ਸੀ। ਮੈਂ ਤੇ ਰੋ ਰੋ ਕਮਲੀ ਹੋ ਗਈ। ਮੈਨੂੰ ਆਂਦੇ ਰਗੜਾਂ ਹੀ ਲੱਗੀਆਂ, ਆਂਦੇ ਹੀ ਰਗੜਾਂ ਹੀ ਲੱਗੀਆਂ ਬਬਲੂ ਤੇਰੇ ਨੂੰ। ਮੈਂ ਤੇ ਮਰ ਮਰ ਜਾਣ ਡਈ ਆ। ਮੈਨੂੰ ਕੁਛ ਹੋ ਜੇ, ਮੇਰੇ ਬਬਲੂ ਨੂੰ ਕੁਛ ਨਾ ਹੋ ਜੇ। ਮੇਰੇ ਨਿੱਕੇ ਨਿੱਕੇ ਬੱਚੇ ਆ। ਇੱਕ ਮੁੰਡੇ ਦੇ ਮੂੰਹੋਂ ਨਿਕਲ ਗਿਆ, ਆਂਦਾ ਮਾਸੀ ਬਬਲੂ ਦੀ ਲੱਤ ਟੁੱਟ ਗਈ। ਮੈਂ ਕਿਹਾ ਲੱਤ ਉਹਦੀਆਂ ਨਹੀਂ ਟੁੱਟੀਆਂ, ਮੇਰੀਆਂ ਟੁੱਟ ਗਈਆਂ ਜੇ।
ਭੈਣੇ, ਜਦੋਂ ਪਤਾ ਲੱਗਾ ਵੀ ਬਬਲੂ ਦਾ ਐਕਸੀਡੈਂਟ ਹੋ ਗਿਆ, ਕੀ ਹਾਲਾਤ ਪਰਿਵਾਰ ਤੇ ਕੀ ਬੀਤੀ?
ਬਹੁਤ ਔਖੀ ਵੀ ਬਹੁਤ। ਸਾਨੂੰ ਤੇ ਆਂਦੇ ਐਕਸੀਡੈਂਟ ਹੀ ਹੋਇਆ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ। ਸਾਨੂੰ ਨਹੀਂ ਪਤਾ ਤੇ ਇੰਨੀਆਂ ਸੱਟਾਂ ਤੇ ਡਰਦੇ ਦੱਸਦੇ ਨਹੀਂ ਤੇ ਦੋਵੇਂ ਨਾ ਕਿਤੇ ਮੁੱਕ ਜਾਣ, ਨਿਆਣੇ ਨਾ ਰੁੱਲ ਜਾਣ ਕਿਤੇ।
ਦਿੱਲੀ ਗਿਆ ਸੀ ਭਾਜੀ ਬਲਬਗੜ੍ਹ, ਉੱਥੇ ਬ੍ਰਿਜ ਦੇ ਉੱਪਰ ਕੰਮ ਕਰਨ ਡੇ ਸੀ, ਉਹਦੇ ਉੱਪਰੋਂ ਡਿੱਗ ਗਿਆ ਮੈਂ। ਬਾਹਾਂ 'ਚ ਰਾਡਾਂ ਪਈਆਂ ਭਾਜੀ ਤੇ ਪੱਟਾਂ 'ਚ।
ਗੁਰਸੇਵਕ, ਪਾਪਾ ਨੂੰ ਕੀ ਹੋਇਆ?
ਸੱਟਾਂ ਲੱਗੀਆਂ।
ਕਿੱਦਾਂ?
ਬਿਲਡਿੰਗ ਤੋਂ ਡਿੱਗ ਗਏ ਸੀ।
ਬਿਲਡਿੰਗ। ਪਾਪਾ ਦੀ ਕਿੰਨੀ ਕੁ ਸੇਵਾ ਕਰਦੇ ਹੋ?
ਬਾਥਰੂਮ ਬੂਥਰੂਮ ਕਰਾ ਦਿੰਦੇ। ਗੁਰਦੁਆਰੇ ਜਾਂਦਾ ਐਤਵਾਰ ਤੇ ਇੱਕ ਇੱਕ ਟਾਈਮ ਰਾਤ ਜਾਂਦਾ। ਬਾਬਾ ਜੀ, ਮੇਰੇ ਪਾਪਾ ਨੂੰ ਛੇਤੀ ਠੀਕ ਕਰ ਦਿਓ।
ਬੱਚਿਆਂ ਕੋਲ ਜਿਹੜਾ ਆਪਣੇ ਬਾਪ ਦਾ ਦਰਦ ਨਹੀਂ ਦੇਖਿਆ ਜਾਂਦਾ, ਕਿਉਂਕਿ ਬੱਚੇ ਨੇ, ਮਾਸੂਮ ਨੇ, ਇਹਨਾਂ ਨੂੰ ਕੀ ਪਤਾ ਵੀ ਇਹਨਾਂ ਦੇ ਬਾਪ ਨੂੰ ਕੀ ਹੋਇਆ ਹੈ।
ਡਾਇਪਰ ਤਿੰਨ ਤਿੰਨ ਬਦਲਦੇ ਆ ਇਹਦੇ, ਕੀ ਕਰੀਏ, ਬੜੀ ਜਾਨ ਦੁਖੀ ਆ, ਬਹੁਤ ਦੁਖੀ। ਡਾਇਪਰ ਮਹਿੰਗੇ ਬੜੇ ਇਹਦੇ। ਕਹਿੰਦਾ ਮਾਂ ਤੇਰੀਆਂ ਲੱਤਾਂ ਪੀੜ ਹੁੰਦੀਆਂ, ਮੈਂ ਠੀਕ ਹਾਂ, ਤੇਰੀਆਂ ਲੱਤਾਂ ਕੁੱਟਾਂ। ਮੇਰਾ ਪੁੱਤ ਰੋਜ਼ ਕੁੱਟਦਾ ਹੁੰਦਾ ਸੀ ਮੇਰੀਆਂ ਲੱਤਾਂ। ਮੈਂ ਆਪ ਬਾਥਰੂਮ ਕਰਾਉਂਦੀ ਆ, ਮੈਂ ਆਪ ਪੋਟੀ ਸਾਫ਼ ਕਰਦੀ ਆ, ਉਹ ਵੀ ਬੜੀ ਸੇਵਾ ਕਰਦੀ ਵਿਚਾਰੀ ਜਿੰਨੀ ਜੋਗੀ ਆ। ਹੁਣ ਕਮਾਵੇ ਕੀ ਕਿ ਬੱਚਿਆਂ ਨੂੰ ਵੇਖੇ ਕਿ ਇਹਨੂੰ ਡੋਲੀ ਨੂੰ ਸਾਂਭੇ, ਕਿੱਧਰ ਕਿੱਧਰ ਹੋਵੇ, ਕੀ ਕੀ ਕਰੀਏ।
ਕਿੰਨੇ ਕੁ ਪੈਸੇ ਤੁਹਾਡੇ ਤੇ ਲੱਗ ਗਏ ਨੇ ਵੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਇਹ ਜਿਹੜੇ ਪੈਸੇ ਨੇ ਲਾਏ ਕਿੰਨੇ ਨੇ ਤੁਹਾਡੇ ਤੇ?
16 ਲੱਖ ਰੁਪਈਆ ਲੱਗਾ ਭਾਜੀ, ਕੰਪਨੀ ਵਾਲਿਆਂ ਨੇ ਲਾਇਆ।
ਹੁਣ ਕਲਪਦਾ ਮੰਮੀ ਮੈਂ ਨਾ ਹੀ ਜਾਂਦਾ, ਮੰਮੀ ਮੈਨੂੰ ਕੀ ਹੋ ਗਿਆ, ਹੁਣ ਮੈਂ ਕੀ ਕਰ ਸਕਦੀ ਆ। ਨਾ ਤੇ ਉੱਠਦਾ ਨਾ ਬਹਿੰਦਾ। ਉਹਨਾਂ ਕਿਹਾ ਇਹਨੂੰ 2 ਸਾਲ ਵੀ ਲੱਗ ਸਕਦੇ, ਸਾਲ ਵੀ ਲੱਗ ਸਕਦਾ, ਡੇਢ ਵੀ ਲੱਗ ਸਕਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਮਜੀਠਾ ਰੋਡ ਗੰਡਾ ਸਿੰਘ ਵਾਲੇ ਉਸ ਪਰਿਵਾਰ ਦੀਆਂ, ਜਿਸ ਪਰਿਵਾਰ ਦਾ ਨੌਜਵਾਨ ਬਬਲੂ ਜਿਹੜਾ ਕਿ ਰੋਜੀ ਰੋਟੀ ਦੇ ਖਾਤਰ ਦਿੱਲੀ ਦੀ ਇੱਕ ਕੰਪਨੀ ਸੀ, ਉੱਥੇ ਮਿਹਨਤ ਮਜ਼ਦੂਰੀ ਕਰਨ ਵਾਸਤੇ ਗਿਆ ਸੀ, ਪਰ ਉਹਨੂੰ ਕੀ ਪਤਾ ਸੀ ਵੀ ਉਹਦੇ ਨਾਲ ਇੱਕ ਹਾਦਸਾ ਹੋ ਜਾਂਦਾ। 70 ਫੁੱਟ ਦੀ ਉਚਾਈ ਤੋਂ ਜਿਹੜਾ ਕਿ ਬਬਲੂ ਤੇ ਉਹਦੀ ਮਾਸੀ ਦਾ ਲੜਕਾ ਉੱਥੋਂ ਡਿੱਗ ਪੈਂਦਾ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ ਬਬਲੂ ਦੇ। ਅੱਜ ਬਬਲੂ ਦੇ ਅੰਮ੍ਰਿਤਸਰ ਲਿਆਂਦਾ ਗਿਆ ਉਸ ਪਰਿਵਾਰ ਦੇ ਵਿੱਚ, ਉਸ ਘਰ ਵਿੱਚ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ।
ਤੁਸੀਂ ਦੇਖ ਸਕਦੇ ਹੋ ਵੀ ਪਰਿਵਾਰ ਵਿੱਚ ਪਿਤਾ ਜੀ ਉਹਨਾਂ ਦੇ 2021 ਵਿੱਚ ਦੁਨੀਆ ਤੋਂ ਚਲੇ ਜਾਂਦੇ ਨੇ ਅਤੇ ਉਸ ਤੋਂ ਬਾਅਦ ਬਬਲੂ ਹੀ ਘਰ ਵਿੱਚ ਇਕੱਲਾ ਕਮਾਉਣ ਵਾਲਾ ਸੀ। ਬਬਲੂ ਦੇ ਤਿੰਨ ਬੱਚੇ ਨੇ, ਪ੍ਰਮਾਤਮਾ ਨੇ ਬਹੁਤ ਸੋਹਣੀ ਔਲਾਦ ਦਿੱਤੀ ਆ, ਤਿੰਨੇ ਬੇਟੇ ਨੇ ਅਤੇ ਘਰ ਵਿੱਚ ਇਕੱਲਾ ਬਬਲੂ ਕਮਾਉਣ ਵਾਲਾ ਵਾ। ਪਰਮਾਤਮਾ ਨੇ ਸ਼ਾਇਦ ਬਬਲੂ ਨੂੰ ਭਰਾ ਨਹੀਂ ਦਿੱਤਾ, ਪਰ ਪੁੱਤ ਜ਼ਰੂਰ ਦੇ ਦਿੱਤੇ ਨੇ। ਅਤੇ ਤੁਸੀਂ ਦੇਖ ਸਕਦੇ ਹੋ ਮਾਂ ਦੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਨੇ, ਕਿਉਂਕਿ ਅੱਜ ਜਵਾਨ ਪੁੱਤ ਮੰਜੇ 'ਤੇ ਪਿਆ ਦੇਖ ਕੇ ਉਸ ਮਾਂ 'ਤੇ ਕੀ ਬੀਤਦੀ ਹੈ। ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਪਰਮਾਤਮਾ ਕਦੀ ਵੀ ਕਿਸੇ ਦੇ ਪੁੱਤ ਨੂੰ ਇਸੇ ਤਰ੍ਹਾਂ ਨਾ ਕਰੇ, ਕਿਉਂਕਿ ਹਮੇਸ਼ਾ ਮਾਵਾਂ ਜਿਹੜੀਆਂ ਨੇ ਆਪਣੇ ਪੁੱਤਾਂ ਦੇ ਵਾਸਤੇ ਅਰਦਾਸ ਬੇਨਤੀ ਕਰਦੀਆਂ ਨੇ ਵੀ ਉਹਨਾਂ ਦੀ ਉਮਰ ਲੰਮੀ ਹੋਵੇ ਅਤੇ ਪੁੱਤ ਚੜ੍ਹਦੀ ਕਲਾ ਵਿੱਚ ਰਹਿਣ। ਪਰ ਜਦੋਂ ਬਬਲੂ ਦਾ ਐਕਸੀਡੈਂਟ ਦਾ ਪਤਾ ਲੱਗਾ, ਉਸ ਤੋਂ ਬਾਅਦ ਕੀ ਹਾਲਾਤ ਨੇ, ਗੱਲਬਾਤ ਜ਼ਰੂਰ ਕਰਾਂਗੇ ਬਬਲੂ ਨਾਲ। ਬਬਲੂ ਵੀ ਰੋਣਾ ਨਹੀਂ ਹੈ ਯਾਰ ਬਬਲੂ। ਤੁਸੀਂ ਦੇਖ ਸਕਦੇ ਹੋ ਅੱਖਾਂ ਵਿੱਚ ਅੱਥਰੂ ਆ ਗਏ ਨੇ ਬਬਲੂ ਦੇ ਵੀ, ਕਿਉਂਕਿ ਜਿਹੜਾ ਬੰਦਾ ਕੰਮ ਕਰਨ ਗਿੱਝਾ ਹੋਵੇ ਬੰਦਾ, ਉਹ ਅੱਜ ਮੰਜੇ 'ਤੇ ਪੈ ਜੇ ਤੇ ਉਸ ਪਰਿਵਾਰ 'ਤੇ ਕੀ ਹਾਲਾਤ ਨੇ, ਕਿਉਂਕਿ ਘਰ ਵਿੱਚ ਰੋਜੀ ਰੋਟੀ ਕਮਾਉਣ ਵਾਲਾ ਇਹ ਇਕੱਲਾ ਹੀ ਸ਼ਖਸ ਸੀ ਬਬਲੂ, ਕਿਉਂਕਿ ਪਿਤਾ ਸਰਦਾਰ ਅਮਰੀਕ ਸਿੰਘ ਰੇਹੜਾ ਚਲਾਉਣ ਦਾ ਕੰਮ ਕਰਦੇ ਸੀ ਤੇ ਅੱਜ ਤੋਂ 2021 'ਚ ਉਹਨਾਂ ਦੀ ਮੌਤ ਹੋ ਜਾਂਦੀ ਆ। ਬਬਲੂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਬਬਲੂ, ਇਹ ਵੀਰ ਹੋਇਆ ਕਿਸ ਤਰ੍ਹਾਂ, ਇਹ ਹਾਦਸਾ ਕਿਸ ਤਰ੍ਹਾਂ ਹੋ ਗਿਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿੱਥੇ ਗਏ ਸੀ, ਕਿਹੜੇ ਕੰਮ ਗਏ ਸੀ ਦੱਸਿਓ।
ਦਿੱਲੀ ਗਿਆ ਸੀ ਭਾਜੀ, ਦਿੱਲੀ ਗਿਆ ਸੀ ਭਾਜੀ ਬਲਬਗੜ੍ਹ।
ਹੱਥ ਤੇ ਕਰ ਦਿਓ। ਹੂੰ
ਉੱਥੇ ਬ੍ਰਿਜ ਦੇ ਉੱਪਰ ਕੰਮ ਕਰਨ ਡੇ ਸੀ, ਉਹਦੇ ਉੱਪਰੋਂ ਡਿੱਗ ਗਿਆ ਮੈਂ ਅਤੇ ਸੱਟਾਂ ਲੱਗ ਗਈਆਂ।
ਹੂੰ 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 ਤੋ ਸੱਟਾਂ ਕਿੱਥੇ ਕਿੱਥੇ ਲੱਗੀਆਂ ਵਾ, ਕੀ ਹੋਇਆ ਕੀ ਹੈ ਤੁਹਾਨੂੰ?
ਬਾਹਾਂ 'ਚ ਰਾਡਾਂ ਪਈਆਂ ਭਾਜੀ ਅਤੇ ਪੱਟਾਂ 'ਚ।
ਤੇ ਹੁਣ ਡਾਕਟਰ ਕੀ ਦੱਸਦੇ ਨੇ, ਕਿਸ ਤਰ੍ਹਾਂ ਚੱਲ ਫਿਰ ਪਾਓਗੇ, ਕਿੰਨੇ ਚਿਰ, ਕਿੰਨੀ ਕੀ ਕਹਿੰਦੇ ਡਾਕਟਰ?
2 ਸਾਲ ਵੀ ਲਾ ਸਕਦੇ, 1.5 ਸਾਲ ਵੀ ਲੱਗ ਸਕਦਾ।
ਤੇ ਮੈਨੂੰ ਇਸ ਵੀ ਘਰੋਂ ਜਦੋਂ ਗਏ ਸੀ, ਰੋਜੀ ਰੋਟੀ ਕਮਾਉਣ ਵਾਸਤੇ ਗਏ ਸੀ, ਘਰ ਦੇ ਹਾਲਾਤ ਚੰਗੇ ਕਰਨ ਵਾਸਤੇ ਗਏ ਸੀ ਵੀ ਘਰ ਦੀ ਗਰੀਬੀ ਨਿਕਲ ਜਾਊਗੀ, ਪਰ ਕੀ ਪਤਾ ਸੀ ਵੀ ਇਹ ਹਾਦਸਾ ਹੋ ਜਾਊਗਾ ਬਬਲੂ ਦੇ ਨਾਲ। ਅੱਜ ਬਬਲੂ ਮੰਜੇ 'ਤੇ ਪੈ ਗਿਆ। ਮੈਨੂੰ ਇਸ ਘਰ 'ਚ ਇਕੱਲੇ ਕਮਾਉਣ ਵਾਲੇ ਹੋ ਕਿ ਜਾਂ ਘਰ 'ਚ ਹੋਰ ਭਰਾ ਜਾਂ ਪਰਿਵਾਰਕ ਮੈਂਬਰ ਕੋਈ ਘਰ 'ਚ ਕਮਾਉਂਦਾ ਹੈ?
ਕੋਈ ਨਹੀਂ ਕਮਾਉਂਦਾ, ਮੈਂ ਇਕੱਲਾ ਹੀ ਕਮਾਉਂਦਾ ਸੀ।
ਉਹ ਕਿੰਨੀ ਤਨਖਾਹ ਭੇਜਦੇ ਸੀ ਘਰੇ, ਕਿੰਨੇ ਕੁ ਪੈਸੇ ਭੇਜਦੇ ਸੀ ਜਿਹਦਾ ਘਰ ਦਾ ਗੁਜ਼ਾਰਾ ਹੋ ਜਾਂਦਾ ਸੀ?
15,000 ਰੁਪਈਆ ਭੇਜ ਦਿੰਦਾ ਸੀ।
ਤੇ ਕੀ ਲੱਗਦਾ ਨਹੀਂ ਇਹ 15,000 ਰੁਪਇਆ ਭੇਜਦੇ ਸੀ, ਅੱਜ ਘਰ ਵਿੱਚ ਕਮਾਉਣ ਨੂੰ ਕੋਈ ਪੈਸਾ ਨਹੀਂ ਰਿਹਾ, ਖਾਣ ਨੂੰ ਕੋਈ ਪੈਸਾ ਨਹੀਂ ਰਿਹਾ, ਕਿਉਂਕਿ ਤੁਸੀਂ ਕਮਾਉਂਦੇ ਸੀ, ਤੁਸੀਂ ਹੁਣ ਮੰਜੇ 'ਤੇ ਪੈ ਗਏ ਹੋ, ਹੁਣ ਘਰ ਦੀ ਕਮਾਈ ਕੌਣ ਕਰੂਗਾ, ਘਰ 'ਚ ਰਾਸ਼ਨ ਪਾਣੀ ਕੌਣ ਲਿਆ ਕੇ ਦੇਊਗਾ ਤੁਹਾਨੂੰ ਹਾਲਾਤ?
ਮਹਾਰਾਜ ਨੂੰ ਪਤਾ ਹੋਣਾ ਹੈ।
ਮੈਨੂੰ ਇਹ ਵੀ ਜਦੋਂ ਤੁਸੀਂ ਗਏ ਸੀ ਬੜੇ ਚਾਵਾਂ ਨਾਲ ਗਏ ਸੀ, ਬੜੀ ਖੁਸ਼ੀ ਨਾਲ ਗਏ ਸੀ ਵੀ ਘਰ ਦਾ ਮਾਹੌਲ ਚੰਗਾ ਹੋਊਗਾ, ਘਰ ਦੀ ਗਰੀਬੀ ਦੂਰ ਨਿਕਲੂਗੀ, ਪਰ ਕੀ ਪਤਾ ਸੀ ਰੱਬ ਨੂੰ, ਕਿਹਨੂੰ ਪਤਾ ਸੀ ਵੀ ਇਹ ਹਾਦਸਾ ਹੋ ਜਾਊਗਾ ਅਤੇ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਹਾਲਾਤ ਹੋ ਜਾਣਗੇ। ਅੱਜ ਕਮਾਉਣ ਤੋਂ ਵੀ ਤੁਸੀਂ ਮੰਜੇ 'ਤੇ ਪੈ ਗਏ ਹੋ। ਕਿੰਨੇ ਕੁ ਪੈਸੇ ਤੁਹਾਡੇ 'ਤੇ ਲੱਗ ਗਏ ਨੇ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੇ ਇਹ ਜਿਹੜੇ ਪੈਸੇ ਨੇ ਲਾਏ ਕਿੰਨੇ ਨੇ ਤੁਹਾਡੇ 'ਤੇ?
16 ਲੱਖ ਰੁਪਈਆ ਲੱਗਾ ਭਾਜੀ, ਕੰਪਨੀ ਵਾਲਿਆਂ ਨੇ ਲਾਇਆ।
ਠੀਕ ਹੈ। ਕਿੰਨੇ ਦਿਨ ਹਸਪਤਾਲ ਰਹੇ ਜੇ?
ਇੱਕ ਮਹੀਨਾ ਭਾਜੀ।
ਤੇ ਕਿੰਨੇ ਕਿੰਨੇ ਤੁਹਾਡੀ ਦੇਖਭਾਲ ਕੀਤੀ ਉੱਥੇ?
ਉੱਥੇ ਭਾਜੀ ਡਾਕਟਰਾਂ ਨੇ ਹੀ।
ਹੋਰ ਤੁਹਾਡੇ ਘਰ ਦੇ ਗਏ ਸੀ ਨਾਲ ਉੱਥੇ ਮੌਕੇ ਤੇ ਪਹੁੰਚੇ?
ਕੋਈ ਮਾਸੀ ਦੇ ਮੁੰਡੇ ਸੀ ਨਾਲ ਬਸ, ਹੋਰ ਨਹੀਂ ਕੋਈ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਹੁਣ ਕੀ ਹਾਲਾਤ ਨੇ, ਖਾਸ ਕਰਕੇ ਛੋਟੇ ਛੋਟੇ ਬੱਚੇ ਅਸੀਂ ਦੇਖਿਆ ਤੁਹਾਡੇ ਬੱਚੇ ਤੁਹਾਡੇ ਲਾਗੇ ਬੈਠੇ ਨੇ, ਤੁਹਾਨੂੰ ਉੱਠ ਕੇ ਕਹਿੰਦੇ ਨਹੀਂ ਪਾਪਾ ਉੱਠ ਕੇ ਕੰਮ ਕਾਰ ਕਰੋ, ਤੁਹਾਨੂੰ ਹੋਇਆ ਕੀ ਹੈ? ਬੱਚੇ ਗੱਲਾਂ ਕਰਦੇ ਨੇ ਇਸ ਤਰ੍ਹਾਂ ਕੁਝ ਨਹੀਂ ਤੁਹਾਡਾ?
ਹਾਂਜੀ, ਕਰਦੇ ਆ।
ਕੀ ਕਹਿੰਦੇ ਆ?
ਪੈਸੇ ਮੰਗਦੇ ਆ ਤੇ ਮੇਰੇ ਕੋਲ ਹੈ ਨਹੀਂ ਗੇ।
ਤੇ ਕਿੱਥੋਂ ਕੀ ਤੁਸੀਂ ਕੀ ਕਹਿੰਦੇ ਫਿਰ ਬੱਚਿਆਂ ਨੂੰ?
ਮੈਂ ਕਹਿੰਦਾ ਕੋਈ ਨਹੀਂ, ਬਾਅਦ 'ਚੋਂ ਦੇ ਦੂੰਗਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹਾਲਾਤ, ਬੱਚਿਆਂ ਨੂੰ ਕੀ ਪਤਾ ਵੀ ਉਹਨਾਂ ਦੇ ਪਾਪਾ ਜਿਹੜੇ ਨੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹ ਮੰਜੇ ਤੇ ਪੈ ਗਏ ਨੇ। ਤੁਸੀਂ ਦੇਖ ਸਕਦੇ ਹੋ ਜਿਹੜਾ ਬੰਦਾ ਕੰਮ ਕਰਨ ਗਿੱਝਾ ਹੋਵੇ ਉਹ ਮੰਜੇ ਤੇ ਨਹੀਂ ਪੈਂਦਾ। ਹਾਲਾਤ ਕੀ ਨੇ, ਪਰ ਮਜਬੂਰੀਆਂ ਬੰਦੇ ਨੂੰ ਪਵਾ ਦਿੰਦੀਆਂ ਨੇ। ਜਿਵੇਂ ਦੱਸਿਆ ਬਬਲੂ ਨੇ ਵੀ 16 ਲੱਖ ਰੁਪਇਆ ਲੱਗ ਗਿਆ। ਇਹ ਜਿਹੜਾ ਸਾਰਾ ਪੈਸਾ ਦਿੱਲੀ ਦੀ ਇੱਕ ਕੰਪਨੀ ਹੈ ਜਿੱਥੇ ਕੰਮ ਕਰਨ ਗਿਆ ਸੀ ਉਹਨਾਂ ਲਾਇਆ ਵਾ, ਉਹਨਾਂ ਦਾ ਵੀ ਧੰਨਵਾਦ ਆ। ਨਹੀਂ ਤੇ ਗਰੀਬ ਬੰਦੇ ਕੋਲ, ਮਾੜੇ ਬੰਦੇ ਕੋਲ ਇੰਨਾ ਪੈਸਾ ਲੱਗਦਾ ਹੀ ਨਹੀਂ ਆ, ਘਰ ਬਾਰ ਤਾਂ ਵੇਚ ਜਾਂਦੇ ਨੇ। ਪਰ ਫਿਰ ਵੀ ਸ਼ਾਬਾਸ਼ ਉਹਨਾਂ ਦੇ ਜਿਨ੍ਹਾਂ ਨੇ ਇੰਨਾ ਪੈਸਾ ਲਾ ਦਿੱਤਾ। ਮੈਨੂੰ ਇਹ ਦੱਸੋ ਵੀ ਹੁਣ ਡਾਕਟਰ ਕੀ ਦੱਸਦੇ ਨੇ, ਤੁਸੀਂ ਕਦੋਂ ਚੱਲ ਫਿਰ ਪਾਓਗੇ, ਆਪਣਾ ਕੰਮਕਾਰ ਕਦੋਂ ਕਰ ਪਾਓਗੇ ਹੁਣ?
2 ਸਾਲ ਵੀ ਲੱਗ ਸਕਦੇ, 1.5 ਸਾਲ ਵੀ ਲੱਗ ਸਕਦਾ।
ਤੇ ਮੈਨੂੰ ਇਹ ਦੱਸੋ ਵੀ ਹੁਣ 2 ਸਾਲ ਉਹ ਤੋਂ ਪਹਿਲਾਂ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੂਗਾ, ਘਰ 'ਚ ਰੋਜੀ ਰੋਟੀ ਕਿਸ ਤਰ੍ਹਾਂ ਚੱਲੂਗਾ, ਇੰਤਜ਼ਾਮ ਕਿਸ ਤਰ੍ਹਾਂ ਹੋਊਗਾ, ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵਾ, ਹੋਰ ਬੜੇ ਖਰਚੇ ਨੇ, ਕਿਸ ਤਰ੍ਹਾਂ ਸਾਰਾ ਘਰ ਦਾ ਮੇਨਟੇਨ ਕਰੋਗੇ ਫਿਰ?
ਮਹਾਰਾਜ ਹੀ ਕਰਨ ਵਾਲਾ, ਕੋਈ ਹੈਲਪ ਕਰਦੇ ਤੇ ਉਹ ਸਹੀ ਆ।
ਬਿਲਕੁਲ ਜੀ, ਤੁਸੀਂ ਦੇਖਿਆ ਬਾਰ-ਬਾਰ ਇਹੋ ਗੱਲ ਕਰ ਰਿਹਾ ਬਬਲੂ ਵੀ ਮਹਾਰਾਜ ਹੀ ਕਰੂਗਾ ਜੋ ਕਰੂਗਾ। ਚਲੋ ਵਾਕਈ ਪ੍ਰਮਾਤਮਾ ਹੀ ਕਰਦਾ ਵਾ, ਪਰ ਕਰਦੇ ਹਾਲਾਤ ਵੇਖ ਲਓ ਕੀ ਨੇ। ਬੰਦਾ ਰੋਜੀ ਰੋਟੀ ਦੀ ਖਾਤਰ ਕਿੱਥੇ ਕਿੱਥੇ ਪ੍ਰਦੇਸ਼ਾਂ ਜਾ ਕੇ ਬੰਦਾ ਕੰਮਕਾਰ ਕਰਦਾ ਸਿਰਫ 15,000 ਰੁਪਏ ਦੀ ਖਾਤਰ। ਅੱਜ ਹਾਲਾਤ ਦੇਖ ਲਓ ਕੀ ਨੇ ਨੌਜਵਾਨ ਦੇ। 20,000 ਰੁਪਇਆ ਕਹਿੰਦੇ ਐਂਬੂਲੈਂਸ ਦਾ ਕਿਰਾਇਆ ਖਰਚ ਕੇ ਉਹਨਾਂ ਨੇ ਕੰਪਨੀ ਨੇ ਇੱਥੇ ਘਰ ਭੇਜਿਆ ਤੇ ਹੁਣ ਸੇਵਾ ਕਰ ਰਹੇ ਨੇ ਘਰ ਵਾਲੇ, ਕਿਉਂਕਿ ਇਹਨਾਂ ਪਰਿਵਾਰ ਕੋਈ ਇੰਨਾ ਪੈਸੇ ਹੈ ਨਹੀਂ ਆ ਇੰਨੀ ਦਵਾ ਦਾਰੂ ਵਾਸਤੇ, ਕਿਉਂਕਿ ਪਿਤਾ ਜਿਹੜਾ ਦੁਨੀਆ ਤੋਂ ਚਲੇ ਗਿਆ ਵਾ ਸਰਦਾਰ ਅਮਰੀਕ ਸਿੰਘ। ਮਾਤਾ ਨਾਲ ਜ਼ਰੂਰ ਗੱਲਬਾਤ ਕਰਾਂਗੇ ਜਿਹੜੇ ਕਿ ਗੁਰਸੇਵਕ ਦੇ, ਸੌਰੀ, ਜਿਹੜੇ ਬਬਲੂ ਦੇ ਮਾਤਾ ਜੀ ਨੇ, ਤੁਸੀਂ ਦੇਖ ਸਕਦੇ ਹੋ। ਆਪ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਗੱਲਬਾਤ ਵੀ ਕਰਾਂਗੇ ਬਬਲੂ ਦੇ ਮਾਤਾ ਜੀ ਨਾਲ, ਉਹ ਵੀ ਸਾਡੇ ਨਾਲ ਹੈ। ਮਾਤਾ ਜੀ, ਜਵਾਨ ਪੁੱਤ ਆ, ਘਰ ਦੀ ਰੋਜੀ ਰੋਟੀ ਵਾਸਤੇ, ਮਜਬੂਰੀਆਂ ਵਾਸਤੇ ਮਾਂ ਨੇ ਪੁੱਤ ਨੂੰ ਦੂਰ ਭੇਜਿਆ ਦਿੱਲੀ, ਪਿੱਛੇ ਕੁਛ ਕਮਾ ਕੇ ਆਊਗਾ। ਪਰ ਅੱਜ ਹਾਲਾਤ ਕੀ ਨੇ, ਜਦੋਂ ਸੁਨੇਹਾ ਮਿਲਿਆ ਵੀ ਭਾਈ ਬਬਲੂ ਦਾ ਐਕਸੀਡੈਂਟ ਹੋ ਗਿਆ, ਉਹ ਮਾਂ ਤੇ ਕੀ ਬੀਤੀ ਫਿਰ ਜਾ ਕੇ?
ਉਦੋਂ ਮਾਂ ਮਰਨ ਵਾਲੀ ਹੋ ਗਈ। ਉਦੋਂ ਮਾਂ ਨੂੰ ਇਹਦੇ ਪਾਪਾ ਬੜੇ ਜ਼ਿਆਦਾ ਆਏ ਸੀ। ਉਦੋਂ ਮਾਂ ਨੂੰ ਕੋਈ ਪੁੱਛਦਾ ਨਹੀਂ। ਮੈਂ ਤੇ ਰੋ ਰੋ ਕਮਲੀ ਹੋ ਗਈ। ਮੈਨੂੰ ਆਂਦੇ ਰਗੜਾਂ ਹੀ ਲੱਗੀਆਂ, ਆਂਦੇ ਸੀ ਰਗੜਾਂ ਹੀ ਲੱਗੀਆਂ ਬਬਲੂ ਤੇਰੇ ਨੂੰ। ਪਰ ਮੈਨੂੰ ਸੁੱਝ ਗਈ, ਮੇਰਾ ਬੇਟਾ ਸੀਗਾ, ਮੈਨੂੰ ਤੇ ਕਿਤੇ ਧਰਤੀ ਵੇਲ ਨਹੀਂ ਪੁੱਤ ਦਿੰਦੀ। ਮੈਂ ਤੇ ਮਰ ਮਰ ਜਾਣ ਡਈ ਆ, ਮੈਨੂੰ ਕੁਛ ਹੋ ਜੇ, ਮੇਰੇ ਬਬਲੂ ਨੂੰ ਕੁਛ ਨਾ ਹੋ ਜੇ, ਮੇਰੇ ਨਿੱਕੇ ਨਿੱਕੇ ਬੱਚੇ ਆ। ਮੈਂ ਤੇ ਜਾਣ ਹੀ ਨਹੀਂ ਦਿੰਦੀ। ਪਤਾ ਨਹੀਂ ਕੀ ਇਹਦੀ ਕਿਸਮਤ ਮਾੜੀ ਹੋ ਗਈ ਜਿਹੜਾ ਇਹ ਚਲ ਗਿਆ, 2 ਦਿਨਾਂ 'ਚ ਹੀ ਸੱਟ ਲੱਗ ਗਈ। ਮੇਰਾ ਜੀ ਨਹੀਂ ਲੱਗਦਾ ਹੁੰਦਾ ਇਹਦੇ ਤੋਂ ਬਗੈਰਾ।
ਜਦੋਂ ਇਹਦਾ ਮੈਨੂੰ ਸੁਨਾਹ ਮਿਲਿਆ, ਮੈਨੂੰ ਨਹੀਂ ਦੱਸਦੇ, ਮੈਨੂੰ ਆਂਦੇ ਸੀ ਉਸ ਤਰ੍ਹਾਂ ਹੀ ਰਗੜਾਂ ਲੱਗੀਆਂ, ਡਿੱਗ ਪਿਆ, ਤੁਰਿਆ ਜਾਂਦਾ ਸੀ, ਤੁਰੇ ਜਾਂਦੇ ਨੂੰ ਠੇਡਾ ਲੱਗ ਗਿਆ। ਮੈਂ ਕਿਹਾ ਨਹੀਂ, ਠੇਡਾ ਨਹੀਂ ਲੱਗਾ ਮੇਰੇ ਬਬਲੂ ਨੂੰ, ਮੇਰੇ ਬਬਲੂ ਨੂੰ ਗਹਿਰੀਆਂ ਸੱਟਾਂ ਲੱਗ ਗਈਆਂ, ਪਰ ਉਹਨੂੰ ਨਹੀਂ ਲੱਗੀਆਂ, ਮੈਨੂੰ ਲੱਗੀਆਂ।
ਕੀ ਲੱਗਦਾ ਨਹੀਂ ਇਹ ਮਾਂ ਦੀਆਂ ਆਂਦਰਾਂ ਨੂੰ ਪਤਾ ਲੱਗ ਜਾਂਦਾ ਵੀ ਉਹਦਾ ਪੁੱਤ ਦੇ ਕੀ ਹਾਲਾਤ ਨੇ? ਜਦੋਂ ਫੋਨ ਆਇਆ ਵੀ ਜਦੋਂ ਕਿਹਾ ਬਬਲੂ ਸਿਰਫ ਖਰੋਚਾਂ ਲੱਗੀਆਂ, ਬਹੁਤੀ ਸੱਟ ਨਹੀਂ ਲੱਗੀ, ਪਰ ਮਾਂ ਦੀ ਆਂਦਰਾਂ ਨੇ, ਮਾਂ ਦਾ ਮਾਸ ਆ, ਮਾਂ ਦੀ ਰੂਹ ਆ, ਕਿ ਲੱਗਦਾ ਮਾਂ ਨੂੰ ਸੁੱਝ ਗਈ ਵੀ ਮੇਰਾ ਪੁੱਤ ਠੀਕ ਨਹੀਂ ਹੈਗਾ, ਸ਼ਾਇਦ ਸੱਟਾਂ ਜ਼ਿਆਦਾ ਲੱਗੀਆਂ ਵਾ।
ਮੈਨੂੰ ਤਾਂ ਕਿਤੇ ਧਰਤੀ ਵੇਲ ਨਹੀਂ ਦਿੰਦੀ। ਜਦੋਂ ਆਂਦੇ ਮੈਂ ਬਬਲੂ ਆਂਦੇ, ਇੱਕ ਮੁੰਡੇ ਦੇ ਮੂੰਹੋਂ ਨਿਕਲ ਗਿਆ, ਆਂਦਾ ਮਾਸੀ ਬਬਲੂ ਦੀ ਲੱਤ ਟੁੱਟ ਗਈ। ਮੈਂ ਕਿਹਾ ਲੱਤ ਉਹਦੀਆਂ ਨਹੀਂ ਟੁੱਟੀਆਂ, ਮੇਰੀਆਂ ਟੁੱਟ ਗਈਆਂ ਜੇ, ਲੱਤਾਂ ਮੇਰੀਆਂ ਟੁੱਟੀਆਂ ਜੇ, ਮੇਰੇ ਬਬਲੂ ਦੀਆਂ ਨਹੀਂ ਟੁੱਟੀਆਂ। ਮੈਂ ਤੇ ਬਬਲੂ ਵੱਲ ਵੇਖ ਵੇਖ ਕੇ ਜੀ ਨਹੀਂ, ਮੈਂ ਤੇ ਘਲਾਉਂਦੀ ਨਹੀਂ ਆਂਦੀ, ਪਤਾ ਨਹੀਂ ਇਹਨੂੰ ਬਬਲੂ ਨੂੰ ਕੀ ਚਾਲਾ ਆ ਗਿਆ। ਮੇਰਾ ਪੁੱਤ ਭੱਜਾ ਰਾਤ ਟੁੱਟ ਭੱਜ ਕੇ ਘਰ ਆ ਗਿਆ। ਮੈਨੂੰ ਕੁਛ ਚੰਗਾ ਨਹੀਂ ਲੱਗਦਾ, ਹਾਲੀ ਤੱਕ ਨਹੀਂ ਚੰਗਾ ਲੱਗਦਾ। ਜਦੋਂ ਮੈਂ ਵੇਹਨੀ, ਜਦੋਂ ਰੋਂਦਾ ਆ ਮੇਰੀ ਵੱਲ ਵੇਖ ਵੇਖ ਕੇ। ਮੈਂ ਆਪਣਾ ਦੁੱਖ ਨਹੀਂ ਦੱਸਦੀ ਤੇ ਮੈਂ ਇਹਨੂੰ ਮੂੰਹ ਨੂੰ ਵੇਖ ਕੇ ਨਹੀਂ ਜਰ ਸਕਦੀ ਵੀ। ਨਿੱਕੇ ਨਿੱਕੇ ਬੱਚੇ, ਹੁਣ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਅਸੀਂ ਦੇਖਿਆ ਬਬਲੂ ਦੇ ਛੋਟੇ ਛੋਟੇ ਬੱਚੇ ਨੇ, ਗੁਰਸੇਵਕ ਆ, ਹੋਰ ਦੋ ਬੇਟ ਭਰਾ ਨੇ। ਬਬਲੂ ਭਾਵੇਂ ਇਕੱਲਾ ਸੀ, ਪਰ ਰੱਬ ਨੇ ਔਲਾਦ ਦੇ ਦਿੱਤੀ, ਤਿੰਨ ਪੁੱਤ ਦੇ ਦਿੱਤੇ। ਕਿਤੇ ਭਰਾਵਾਂ ਦੀ ਕਮੀ ਮਹਿਸੂਸ ਨਹੀਂ ਹੋਈ। ਅੱਜ ਪੁੱਤ ਤਿੰਨ ਨੇ, ਪਰ ਅਸੀਂ ਦੇਖਿਆ ਬੱਚੇ ਛੋਟੇ ਨੇ ਹਜੇ, ਹਜੇ ਵੀ ਆਪਣੇ ਪਿਓ ਦੇ ਹਾਲਾਤ ਵੇਂਹਦੇ ਨੇ ਵੀ ਪਾਪਾ ਨੂੰ ਹੋਇਆ ਕੀ ਆ, ਇਸ ਤਰ੍ਹਾਂ ਦੀ ਗੱਲਾਂ ਕਰਦੇ ਨੇ ਵੀ ਪਾਪਾ ਉੱਠ ਕੇ ਜਾਂਦੇ ਕਿਉਂ ਨਹੀਂ ਕਮਾਈ ਕਰਨ। ਕੋਈ ਗੱਲਬਾਤ ਹੁੰਦੀ ਬੱਚਿਆਂ ਨਾਲ ਇਸ ਤਰ੍ਹਾਂ ਦੀ?
ਹਾਂਜੀ, ਰੋਜ਼ ਪੈਸੇ ਮੰਗਦੇ ਉਹਦੇ ਕੋਲ, ਆਂਦਾ ਪੁੱਤ ਮੈਂ ਕਿੱਥੋਂ ਪੈਸੇ ਦੇਵਾਂ? ਅੱਗੇ ਤੇ ਰੋਜ਼ ਦਿੰਦਾ ਸੀ, ਜਾਣ ਲੱਗਾ ਵੀ, ਆਉਣ ਲੱਗਾ ਵੀ, ਦਹੀਂ ਲਿਆਉਂਦਾ ਸੀ ਇਹਨਾਂ ਲਈ। ਹੁਣ ਪੈਸੇ ਮੰਗਦੇ ਤੇ ਰੋਂਦੇ ਆਖ ਦਿੰਦੇ ਆ, ਪਾਪਾ ਤੂੰ ਕੰਮ ਤੇ ਜਾ, ਤੇ ਪਾਪਾ ਕਿਸ ਤਰ੍ਹਾਂ ਜਾਵੇ? ਹਲੇ ਬਹੁਤ ਔਖਾ ਹੋ ਗਿਆ ਮੇਰੇ ਲਈ, ਮੇਰੇ ਬੱਚਿਆਂ ਲਈ, ਮੇਰੇ ਪੁੱਤ ਲਈ ਬਹੁਤ ਔਖਾ ਹੋ ਗਿਆ। ਪਤਾ ਨਹੀਂ ਕਦੋਂ ਇਹਨੇ ਉੱਠਣਾ, ਕਦੋਂ ਮੇਰੀ ਕਿਤੇ ਜਾਨ ਨੂੰ ਠੰਡ ਪੈਣੀ ਕਿਤੇ।
ਮੈਨੂੰ ਇਸ ਤੋਂ ਵੀ ਹਰ ਹਰ ਵਕਤ ਜਦੋਂ ਬਬਲੂ ਇਸੇ ਤਰ੍ਹਾਂ ਮੰਜੇ ਤੇ ਪਿਆ ਰਹਿੰਦਾ, ਲੈਟਰੀਨ ਬਾਥਰੂਮ ਮੰਜੇ ਤੇ ਕਰਦਾ, ਕਿਸ ਤਰ੍ਹਾਂ ਫਿਰ ਇੱਕ ਮਾਂ ਦੇ ਵਾਸਤੇ ਬਹੁਤ ਦੁੱਖ ਦੀ ਗੱਲ ਹੁੰਦੀ ਹੈ ਜਿਹਦਾ ਜਵਾਨ ਪੁੱਤ ਇਸ ਤਰ੍ਹਾਂ ਮੰਜੇ ਤੇ ਪੈ ਜੇ, ਜਿਹਨੇ ਕਦੀ ਕਦੀ ਮੰਜੇ ਤੇ ਨਹੀਂ ਪਿਆ ਕੇ ਵੇਖਿਆ ਸੀ, ਜਿਹੜਾ ਹਮੇਸ਼ਾ ਭੱਜ ਨੱਠ ਕੇ ਕੰਮ ਕਰਦਾ ਸੀ, ਕਿਉਂ ਇਕੱਲਾ ਸੀ ਘਰ 'ਚ। ਜ਼ਿੰਮੇਵਾਰੀਆਂ ਜਿਹੜੀਆਂ ਨੇ ਬੰਦੇ ਨੂੰ ਬਹਿਣ ਨਹੀਂ ਦਿੰਦੀਆਂ, ਪਰ ਅੱਜ ਮਜਬੂਰੀ ਆ ਇਸ ਨੌਜਵਾਨ ਦੀ ਜਿਹੜਾ ਕਿ ਘਰੇ ਮੰਜੇ ਤੇ ਪਿਆ, ਲੈਟਰੀਨ ਬਾਥਰੂਮ ਤੱਕ ਕਹਿੰਦੇ ਮੰਜੇ ਤੇ ਕਰ ਰਿਹਾ।
ਡਾਇਪਰ ਤਿੰਨ ਤਿੰਨ ਬਦਲਦੇ ਆ ਇਹਦੇ, ਕੀ ਕਰੀਏ, ਬੜੀ ਜਾਨ ਦੁਖੀ ਆ, ਬਹੁਤ ਦੁਖੀ। ਡਾਇਪਰ ਮਹਿੰਗੇ ਬੜੇ ਇਹਦੇ, ਤਿੰਨ ਤਿੰਨ ਵਾਰੀ ਵੀ ਬਦਲਣੇ ਪੈਂਦੇ ਆ। ਕਹਿੰਦਾ ਮਾਂ ਤੇਰੀਆਂ ਲੱਤਾਂ ਪੀੜ ਹੁੰਦੀਆਂ, ਮੈਂ ਠੀਕ ਵਾਂ, ਤੇਰੀਆਂ ਲੱਤਾਂ ਘੁੱਟਾਂ। ਮੇਰਾ ਪੁੱਤ ਰੋਜ਼ ਘੁੱਟਦਾ ਹੁੰਦਾ ਸੀ ਮੇਰੀਆਂ ਲੱਤਾਂ, ਰੋਜ਼ ਘੁੱਟਦਾ ਹੁੰਦਾ ਸੀ। ਹੁਣ ਮੇਰਾ ਪੁੱਤ ਤਰਸਦਾ ਵਾ।
ਮੈਂ ਬੜੀ ਇਹ ਮੇਰੇ ਨੂੰ ਔਖਾ ਹੋ ਗਿਆ, ਮੈਂ ਤੇ ਨਾ ਔਖੀ ਹੋ ਗਈ ਆ।
ਕੀ ਲੱਗਦਾ ਨਹੀਂ ਛੋਟੇ ਹੁੰਦੇ ਆ ਬਚਪਨ 'ਚ ਪਾਲ ਪੋਸ ਕੇ ਵੱਡਿਆ ਕੀਤਾ ਸੀ ਵੀ ਸੁੱਖ ਲੈਣ ਦੀ ਵਾਰੀ, ਪਰ ਲੱਗਦਾ ਫਿਰ ਹੁਣ ਬਚਪਨ ਜਿੱਦਾਂ ਪਾਲਿਆ ਸੀ ਉਸੇ ਤਰ੍ਹਾਂ ਫਿਰ ਸੇਵਾ ਕਰਨੀ ਪੈਂਦੀ ਪੁੱਤ ਦੀ, ਉਸੇ ਤਰ੍ਹਾਂ ਡਾਇਪਰ ਬਦਲਣੇ ਪੈਂਦੇ ਨੇ।
ਉਸੇ ਤਰ੍ਹਾਂ ਹੀ ਮੈਂ ਆਪ ਬਾਥਰੂਮ ਕਰਾਉਂਦੀ, ਕਿਸੇ ਵੇਲੇ ਵਹੁਟੀ ਲੈਣ ਚਲ ਜਾਂਦੀ ਨਿਆਣੇ, ਮੈਂ ਆਪ ਬਾਥਰੂਮ ਕਰਾਉਂਦੀ ਆ, ਮੈਂ ਆਪ ਪੋਟੀ ਸਾਫ਼ ਕਰਦੀ ਆ। ਉਹ ਵੀ ਬੜੀ ਸੇਵਾ ਕਰਦੀ ਵਿਚਾਰੀ ਜਿੰਨੀ ਜੋਗੀ ਆ। ਹੁਣ ਕਮਾਵੇ ਕੀ ਕਿ ਬੱਚਿਆਂ ਨੂੰ ਵੇਖੇ ਕਿ ਇਹਨੂੰ ਡੋਲੀ ਨੂੰ ਸਾਂਭੇ, ਕਿੱਧਰ ਕਿੱਧਰ ਹੋਵੇ, ਕੀ ਕੀ ਕਰੀਏ। ਇਹ ਕੋਈ ਰਾਹ ਨਹੀਂ ਲੱਭਦਾ ਸਾਨੂੰ।
ਮੈਨੂੰ ਇਸ ਮਾਤਾ ਜੀ, ਅੱਜ ਸਰਦਾਰ ਅਮਰੀਕ ਸਿੰਘ ਇਹਨਾਂ ਦੇ ਪਿਤਾ ਹੁੰਦੇ ਤੇ ਸ਼ਾਇਦ ਇਸ ਤਰ੍ਹਾਂ ਦੇ ਹਾਲਾਤ ਨਾ ਬਣਦੇ, ਕਿਉਂਕਿ ਅੱਜ ਘਰ 'ਚ ਕੋਈ ਤਾਂ ਕਮਾਉਣ ਵਾਲਾ ਹੁੰਦਾ। ਅੱਜ ਉਹਨੂੰ ਭਰਾ ਦੀ ਕਮੀ ਮਹਿਸੂਸ ਹੋ ਰਹੀ ਆ, ਪਿਓ ਦੀ ਕਮੀ ਮਹਿਸੂਸ ਹੋ ਰਹੀ ਆ, ਕਿਉਂ ਘਰ 'ਚ ਇਕੱਲਾ ਵਾ, ਇਸ ਕਰਕੇ ਉਹਨੂੰ ਦੀਂਹਦਾ ਨਹੀਂ ਚਾਰੇ ਪਾਸੇ ਵੀ ਘਰ 'ਚ ਕਮਾਉਣ ਵਾਲਾ ਕੌਣ ਆ, ਘਰ ਦੇ ਹਾਲਾਤ ਕੀ ਬਦਲਣਗੇ। ਕੀ ਲੱਗਦਾ ਨਹੀਂ ਰੋਜੀ ਰੋਟੀ ਖਾਤਰ ਅੱਜ ਬੰਦਾ ਗਿਆ ਸੀ ਪ੍ਰਦੇਸ਼ਾਂ 'ਚ, ਅੱਜ ਰੋਟੀ ਤੋਂ ਆਤਰ ਹੋ ਗਿਆ ਨੇ?
ਰੋਟੀ ਤੋਂ ਵੀ ਆਤਰ ਹੋ ਗਿਆ। ਗਿਆ ਚੰਗੇ ਕੰਮ ਲਈ ਤੇ ਮਾੜਾ ਹੋ ਗਿਆ। ਗਿਆ ਤੇ ਵਿਚਾਰਾ ਹੋਰ ਕੰਮ ਹੀ ਤੇ ਹੋਰ ਨਿਕਲ ਹੋਰ ਕੰਮ ਆਇਆ, ਉਹਦੀ ਕਿਸਮਤ ਮਾੜੀ ਹੋ ਗਈ ਆ। ਕਿਸਮਤ ਮਾੜੀ ਨਾ ਹੁੰਦੀ ਤੇ ਕਿਤੇ 2-4 ਮਹੀਨੇ ਹੀ ਲਾ ਲੈਂਦਾ ਮੇਰਾ ਪੁੱਤ ਸਾਡਾ। ਕਿਤੇ ਥੋੜਾ ਬਹੁਤਾ ਗਿਆ ਤੇ ਆਂਦਾ ਸੀ ਵੀ ਚੱਲ ਮੰਮੀ ਨਿੱਕੇ ਨਿੱਕੇ ਬੱਚੇ ਆ, ਨਿੱਕੇ ਨਿੱਕੇ ਬੱਚੇ ਰਲ ਕੇ ਪਾਲ ਲਾਂਗੇ। ਪਰ ਇਹ ਗੱਲ ਦਾ ਥੋੜੀ ਪਤਾ ਸੀ ਉਹਨੂੰ ਵਿਚਾਰੇ ਨੂੰ ਵੀ ਮੇਰੇ ਨਾਲ ਹੋ ਬੀਤ ਜਾਣੀ ਹੈ। ਹੁਣ ਕਲਪਦਾ, ਮੰਮੀ ਮੈਂ ਨਾ ਹੀ ਜਾਂਦਾ, ਮੰਮੀ ਮੈਨੂੰ ਕੀ ਹੋ ਗਿਆ। ਹੁਣ ਮੈਂ ਕੀ ਕਰ ਸਕਦੀ ਹਾਂ? ਨਾ ਤੇ ਉੱਠਦਾ ਨਾ ਬਹਿੰਦਾ। ਉਹਨਾਂ ਕਿਹਾ ਇਹਨੂੰ 2 ਸਾਲ ਵੀ ਲੱਗ ਸਕਦੇ, ਸਾਲ ਵੀ ਲੱਗ ਸਕਦਾ, ਡੇਢ ਵੀ ਲੱਗ ਸਕਦਾ। ਬੱਚੇ ਜਵਾਨ ਹੁੰਦਿਆਂ ਵੀ ਸਮਾਂ ਲੱਗਣਾ ਇਹਨੂੰ, ਇਹਦੀ ਸੱਤ ਨੂੰ ਵੀ ਸਮਾਂ ਲੱਗਣਾ। ਕਰਾਂ ਤੇ ਕਰਾਂ ਕੀ?
ਬਿਲਕੁਲ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਇਹ ਮਾਂ ਦੇ ਅਥਰੂ ਨਹੀਂ ਦੇਖੇ ਜਾਂਦੇ, ਇਹ ਮਾਂ ਦੇ ਹੰਝੂ ਨਹੀਂ ਵੇਖੇ ਜਾਂਦੇ। ਸਾਡੀ ਦਰਸ਼ਕਾਂ ਨੂੰ ਅਪੀਲ ਆ ਭਾਈ, ਵੱਧ ਚੜ੍ਹ ਕੇ ਸੇਵਾ ਜ਼ਰੂਰ ਕਰਿਓ ਪਰਿਵਾਰ ਦੀ, ਜਿੰਨਾ ਕੋਈ ਦਸਵੰਧ ਕਰ ਸਕਦਾ ਜ਼ਰੂਰ ਸੇਵਾ ਕਰਿਓ, ਕਿਉਂਕਿ ਇੱਕ ਮਾਂ ਜਿਹੜੀ ਆ ਪਹਿਲੋਂ ਆਪਣੇ ਪਤੀ ਦੇ ਹੱਥ 'ਚ ਫੋਟੋ ਫੜੀ, ਜਿਨ੍ਹਾਂ ਦੀ ਡੈਥ 2021 'ਚ ਹੋ ਜਾਂਦੀ ਆ ਸਰਦਾਰ ਅਮਰੀਕ ਸਿੰਘ ਦੀ, ਇਹਨਾਂ ਦੇ ਘਰ ਪਤੀ ਨੇ, ਅਤੇ ਉਸ ਤੋਂ ਬਾਅਦ ਜਵਾਨ ਪੁੱਤ ਇਸ ਤਰ੍ਹਾਂ ਹਾਦਸਾ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ ਤੇ ਮੰਜੇ ਤੇ ਪੈ ਜਾਂਦੇ। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਛੋਟੇ ਛੋਟੇ ਬੱਚੇ ਬਬਲੂ ਦੇ ਨੇ, ਗੁਰਸੇਵਕ ਨਾਂ ਇਸ ਬੱਚੇ ਦਾ, ਅਤੇ ਅੱਜ ਵੀ ਆਪਣੇ ਪਾਪਾ ਕੋਲ ਉਸੇ ਤਰ੍ਹਾਂ ਪੈਸੇ ਮੰਗਦੇ ਨੇ ਜਿੱਦਾਂ ਪਾਪਾ ਜਾਣ ਲੱਗਿਆ ਪੈਸੇ ਦੇ ਕੇ ਜਾਂਦਾ ਸੀ। ਬਹੁਤ ਲਾਡ ਕਰਦੇ ਨੇ ਆਪਣੇ ਪਿਤਾ ਨਾਲ, ਬਹੁਤ ਸੇਵਾ ਵੀ ਕਰਦੇ ਨੇ, ਪਰ ਆਪਣੇ ਪਿਤਾ ਨੂੰ ਸਵਾਲ ਜ਼ਰੂਰ ਪੁੱਛਦੇ ਨੇ ਵੀ ਪਾਪਾ ਕੰਮ ਤੇ ਕਦੋਂ ਜਾਣਾ ਜੀ? ਪਰ ਹਾਲਾਤ ਦੇਖ ਲਓ ਕੀ ਨੇ, ਇਹਨਾਂ ਨੂੰ ਕੀ ਪਤਾ ਵੀ ਬੱਚਿਆਂ ਨੂੰ ਵੀ ਪਾਪਾ ਹੁਣ ਕੀਤਾ ਕਦੋਂ ਕੰਮ ਤੇ ਜਾਣਗੇ, ਜਦੋਂ ਠੀਕ ਹੋਣਗੇ। ਮੈਨੂੰ ਇਸ ਉੱਪਰ ਗੱਲਬਾਤ ਜ਼ਰੂਰ ਕਰਾਂਗੇ ਗੁਰਸੇਵਕ ਨਾਲ। ਗੁਰਸੇਵਕ, ਪਾਪਾ ਨੂੰ ਕੀ ਹੋਇਆ?
ਸੱਟਾਂ ਲੱਗੀਆਂ।
ਕਿੱਦਾਂ?
ਬਿਲਡਿੰਗ ਤੋਂ ਡਿੱਗ ਗਏ ਸੀ।
ਬਿਲਡਿੰਗ ਤੋਂ ਡਿੱਗੇ ਸੀ। ਪਾਪਾ ਦੀ ਕਿੰਨੀ ਕੁ ਸੇਵਾ ਕਰਦੇ ਹੋ?
ਦੱਸ ਦੋ, ਬਾਥਰੂਮ ਕਰਾਉਂਦੇ।
ਬਾਥਰੂਮ ਬੂਥਰੂਮ ਕਰਾ ਦਿੰਦੇ।
ਪਾਪਾ ਕੋਲ ਪੈਸੇ ਮੰਗਦੇ ਹੋ ਉਹਨਾਂ ਕੋਲ, ਪਾਪਾ ਜੀ ਪੈਸੇ ਦਿਓ ਅਸੀਂ ਜਾਣਾ ਬਾਜ਼ਾਰ?
ਹੈਂ?
ਮੰਗਦੇ।
ਮੈਨੂੰ ਇਸ ਵੀ ਬਾਬਾ ਜੀ ਨੂੰ ਕਿੰਨਾ ਕਹਿੰਦੇ ਹੋ ਵੀ ਬਾਬਾ ਜੀ ਮੇਰੇ ਪਾਪਾ ਨੂੰ ਠੀਕ ਕਰ ਦਿਓ ਤੇ ਪਾਪਾ ਜਲਦੀ ਠੀਕ ਠਾਕ ਹੋਣਗੇ, ਕੰਮ ਕਾਰ ਤੇ ਜਾਣ, ਬਾਬਾ ਜੀ ਨੂੰ ਕਹਿੰਦੇ ਹੁੰਦੇ ਹੋ?
ਗੁਰਦੁਆਰੇ ਜਾਂਦਾ ਐਤਵਾਰ ਦੇ ਐਤਵਾਰ, ਦੱਸ ਦੋ।
ਹੈਂ, ਦੱਸੋ।
ਗੁਰਦੁਆਰੇ ਜਾਂਦਾ ਐਤਵਾਰ ਤੇ ਇੱਕ ਇੱਕ ਟਾਈਮ ਰਾਤ ਜਾਂਦਾ।
ਇੱਕ ਟਾਈਮ ਰਾਤ ਜਾਂਦਾ। ਬਾਬਾ ਜੀ ਗਾੜੀ ਹੱਥ ਜੋੜ ਕੇ ਕਹਿਣਾ ਨਾ ਵੀ ਬਾਬਾ ਜੀ ਮੇਰੇ ਪਾਪਾ ਨੂੰ ਜਲਦੀ ਜਲਦੀ ਠੀਕ ਕਰ ਦਿਓ?
ਕਹਿੰਦਾ।
ਕੀ ਕਹਿੰਦੇ?
ਬਾਬਾ ਜੀ ਮੇਰੇ ਪਾਪਾ ਨੂੰ ਛੇਤੀ ਠੀਕ ਕਰ ਦਿਓ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਛੋਟੇ ਜਿਹੇ ਬੱਚੇ ਨੇ ਵੀ ਅਸੀਂ ਕਹਿੰਦੇ ਸੱਚੇ ਪਾਤਸ਼ਾਹ ਉਹ ਜੇਕਰ ਤੂੰ ਸਾਡੀ ਨਹੀਂ ਸੁਣਨੀ ਤੇ ਪਰਿਵਾਰ ਦੀ ਨਹੀਂ ਸੁਣਨੀ, ਇਹ ਛੋਟੇ ਜਿਹੇ ਬੱਚੇ ਜਿਹੜੇ ਰੱਬ ਦੀਆਂ ਰੂਹਾਂ ਨੇ, ਰੱਬ ਨੇ ਜਿਹੜੇ, ਇਹਨਾਂ ਜ਼ਰੂਰ ਸੁਣ ਲਾ, ਕਿਉਂਕਿ ਬੱਚਿਆਂ ਕੋਲ ਜਿਹੜਾ ਆਪਣੇ ਬਾਪ ਦਾ ਦਰਦ ਨਹੀਂ ਦੇਖਿਆ ਜਾਂਦਾ, ਕਿਉਂਕਿ ਬੱਚੇ ਨੇ, ਮਾਸੂਮ ਨੇ, ਇਹਨਾਂ ਨੂੰ ਕੀ ਪਤਾ ਵੀ ਇਹਨਾਂ ਦੇ ਬਾਪ ਨੂੰ ਕੀ ਹੋਇਆ ਵੇ। ਇੰਨਾ ਪਤਾ ਬਸ ਵੀ ਐਕਸੀਡੈਂਟ ਹੋਇਆ, ਪਰ ਇਹ ਨਹੀਂ ਪਤਾ ਹਜੇ ਕਿੰਨਾ ਲੰਮਾ ਸਮਾਂ ਹਜੇ ਉਹਨੇ ਇਲਾਜ ਵਾਸਤੇ ਜਿਹੜਾ ਰਹਿਣਾ ਵਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇਕਰ ਤੁਹਾਡੇ 'ਚ ਇਨਸਾਨੀਅਤ ਬਚੀ ਆ, ਜੇਕਰ ਤੁਸੀਂ ਵੀ ਆਪਣੇ ਪੁੱਤ ਨੂੰ, ਆਪਣੇ ਬਾਪ ਨੂੰ ਪਿਆਰ ਕਰਦੇ ਹੋ ਇਸੇ ਤਰ੍ਹਾਂ ਬਬਲੂ ਨਾਲ। ਤੇ ਜ਼ਰੂਰ ਹੁਣ ਗੱਲਬਾਤ ਕਰਾਂਗੇ ਬਬਲੂ ਦੇ ਜੀਵਨ ਸਾਥੀ ਉਹਨਾਂ ਦੀ ਧਰਮ ਪਤਨੀ ਨਾਲ। ਆਓ ਗੱਲਬਾਤ ਕਰਦੇ ਹਾਂ। ਗੱਲਬਾਤ ਜ਼ਰੂਰ ਕਰਾਂਗੇ ਬਬਲੂ ਦੇ ਜਿਹੜੇ ਧਰਮ ਪਤਨੀ ਨੇ ਉਹ ਵੀ ਸਾਡੇ ਨਾਲ ਨੇ, ਕਿ ਅਸੀਂ ਦੇਖਿਆ ਜੀਵਨ ਸਾਥੀ ਕਹਿੰਦੇ ਉਸ ਵਕਤ ਪਰਖਿਆ ਜਾਂਦਾ ਵਾ ਜਦੋਂ ਬੰਦੇ ਦੇ ਹਾਲਾਤ ਮਾੜੇ ਹੋ ਜਾਣ। ਅੱਜ ਇਹਨਾਂ ਦੇ ਜੀਵਨ ਸਾਥੀ ਕਹਿੰਦੇ ਸੇਵਾ ਬਹੁਤ ਕਰ ਰਹੇ ਨੇ ਆਪਣੇ ਪਤੀ ਦੀ, ਚਲੋ ਧੰਨਵਾਦ ਉਹਨਾਂ ਦਾ, ਗੱਲਬਾਤ ਜ਼ਰੂਰ ਕਰਾਂਗੇ। ਭੈਣੇ, ਜਦੋਂ ਪਤਾ ਲੱਗਾ ਵੀ ਬਬਲੂ ਦਾ ਐਕਸੀਡੈਂਟ ਹੋ ਗਿਆ, ਕੀ ਹਾਲਾਤ ਪਰਿਵਾਰ ਤੇ ਕੀ ਬੀਤੀ ਫਿਰ?
ਬਹੁਤ ਔਖੀ ਵੀ, ਬਹੁਤ ਪਤਾ ਨਹੀਂ ਸਾਨੂੰ ਤੇ ਆਂਦੇ ਐਕਸੀਡੈਂਟ ਹੀ ਹੋਇਆ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ। ਸਾਨੂੰ ਨਹੀਂ ਪਤਾ ਤੇ ਇੰਨੀਆਂ ਸੱਟਾਂ ਤੋਂ ਡਰਦੇ ਦੱਸਦੇ ਨਹੀਂ ਤੇ ਦੋਵੇਂ ਨਾ ਕਿਤੇ ਮੁੱਕ ਜਾਣ, ਨਿਆਣੇ ਨਾ ਰੁੱਲ ਜਾਣ ਕਿਤੇ।
ਕਿੰਨੇ ਚਿਰ ਬਾਅਦ ਬਬਲੂ ਘਰੇ ਆਇਆ? ਹਾਲਾਤ ਕੀ ਸੀ ਉੱਥੇ, ਕੀ ਦੱਸਿਆ ਡਾਕਟਰਾਂ, ਕੀ ਦੱਸਿਆ ਵੀ ਕਿੰਨੇ ਪੈਸੇ ਲੱਗ ਗਏ ਨੇ, ਹਜੇ ਗਾਂਹ ਕਿੰਨੇ ਲੱਗਣੇ ਨੇ, ਕਿੰਨਾ ਚਿਰ ਮੰਜੇ ਤੇ ਰਹਿਣਾ ਹਜੇ ਉਹਨੇ?
16 ਲੱਖ ਰੁਪਈਆ ਲੱਗਾ ਵਾ, ਬਾਹਾਂ 'ਚ ਰਾਟਾਂ ਪਈਆਂ, ਲੱਤਾਂ 'ਚ ਰਾਟਾਂ ਪਈਆਂ ਵਾ। ਤੇ ਹਾਲੇ ਕਹਿੰਦੇ 2 ਸਾਲ ਵੀ ਲੱਗਦਾ ਤੇ 1.5 ਸਾਲ ਵੀ ਲੱਗ ਸਕਦਾ ਵਾ, ਜਾਣੀ ਕਿ ਸਮਾਂ ਲੱਗੂਗਾ, ਸਮਾਂ ਲੈ ਕੇ ਫਰਕ ਪਊਗਾ ਇਹਨਾਂ ਨੂੰ।
ਪਰ ਮੈਨੂੰ ਇਸ ਤੋਂ ਵੀ ਖਰਚੇ ਘਰ ਦੇ ਨੇ, ਕਮਾਉਣ ਵਾਲਾ ਘਰ 'ਚ ਕੌਣ ਕੌਣ ਸੀ? ਇਕੱਲਾ ਕਮਾਉਣ ਵਾਲਾ ਕਿ ਹੋਰ ਇੱਕ ਕਮਾਉਂਦਾ ਸੀ? ਉਹ ਘਰ ਦੇ ਖਰਚੇ ਕਿੱਦਾਂ ਚੱਲਣਗੇ? ਰਾਸ਼ਨ ਪਾਣੀ ਦੀ ਗੱਲ ਕਰੀਏ, ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰੀਏ, ਦਵਾ ਦਾਰੂ ਦੀ ਗੱਲ ਕਰੀਏ, ਕਿਸ ਤਰ੍ਹਾਂ ਸਾਰਾ ਕਿੱਥੋਂ ਲਿਆਊ ਸਾਰੇ ਪੈਸੇ?
ਕਿ ਇਕੱਲੇ ਕਮਾਉਂਦੇ ਸੀ ਤੇ ਛੋਟੇ ਛੋਟੇ ਬੱਚੇ, ਮੈਂ ਘਰ ਦਾ ਵੇਖਦੀ ਹਾਂ, ਬੱਚੇ ਸਾਂਭਦੀ ਹਾਂ ਤੇ ਇਹਨਾਂ ਦੇ ਸਿਰ 'ਤੇ ਸਾਡਾ ਘਰ ਚੱਲਦਾ ਸੀ। ਛੋਟੇ ਬੱਚੇ ਸੀ, ਸਕੂਲ ਦੀ ਵੀ ਪੜ੍ਹਾਈ ਜ਼ਰੂਰੀ ਸੀ ਬੱਚਿਆਂ ਦੀ। ਮਸਾਂ ਇਕੱਲੇ ਕਮਾਉਣ ਵਾਲੇ, ਮਸਾਂ ਆਪਣਾ ਹੱਥ ਵਧੀਆ ਕਰੀਦਾ ਸੀ, ਰੱਬ ਫੇਰ ਸਾਨੂੰ ਉੱਥੇ ਰੱਖ ਦਿੰਦਾ। ਕੀ ਕਰ ਸਕਦੇ ਹਾਂ? ਜੇ ਵੱਧ ਤੋਂ ਵੱਧ ਜਿੰਨੀ ਸੇਵਾ ਪਾਣੀ ਹੁੰਦੀ ਅਸੀਂ ਕਰਦੇ ਹਾਂ, ਆਪਣੀ ਮੰਮੀ ਦੀ ਵੀ ਕਰਦੇ ਹਾਂ, ਉਹਨਾਂ ਨੂੰ ਵੀ ਵੇਖਦੇ, ਉਹਨਾਂ ਨੂੰ ਵੀ ਸਾਂਭਣਾ ਪੈਂਦਾ ਵਾ, ਗੋਡੇ ਗਿੱਟੇ ਉਹਨਾਂ ਦੇ ਵੀ ਨਹੀਂ ਚੱਲਦੇ।
ਕੀ ਲੱਗਦਾ ਨਹੀਂ ਸੀ ਵੀ ਜਿਵੇਂ ਕੋਈ ਬਬਲੂ ਇਕੱਲਾ ਸੀ, ਕੋਈ ਭਰਾ ਨਹੀਂ ਸੀ, ਪਰਮਾਤਮਾ ਨੇ ਤਿੰਨ ਪੁੱਤਰ ਦੇ ਦਿੱਤੇ ਵੀ ਵੱਡਿਆਂ ਹੋਣਗੇ, ਬੜਾ ਆਸਰਾ ਹੁੰਦਾ ਪਿਓ ਨੂੰ ਵੀ ਭਰਾ ਵੀ ਸਾਥ ਕਹਿ ਲਓ, ਇੱਕ ਜਵਾਨ ਪੁੱਤ ਵੀ ਕਹਿ ਲਓ, ਵੱਡਿਆਂ ਹੋ ਕੇ ਮੇਰੀ ਹਿੰਮਤ, ਮੇਰੀਆਂ ਬਾਹਾਂ ਬਣਨਗੇ। ਪਰ ਅੱਜ ਖੁਦ ਬਬਲੂ ਜਿਹੜਾ ਮੰਜੇ ਤੇ ਪੈ ਗਿਆ। ਬੱਚਿਆਂ ਦੇ ਕੀ ਆਪਣੇ ਪਾਪਾ ਨਾਲ ਗੱਲਬਾਤ ਕਰਦੇ ਨੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਉੱਠ ਕੇ ਕਹਿੰਦੇ ਨੇ ਪਾਪਾ ਨੂੰ, ਕੀ ਬੁਲਾਉਂਦੇ ਕੀ ਨੇ ਕਹਿੰਦੇ?
ਉੱਠਦੇ ਆਂਦੇ, ਪਾਪਾ ਸਾਨੂੰ ਪੈਸੇ ਦਿਓ, ਅਸੀਂ ਸਕੂਲ ਜਾਣਾ ਵਾ, ਅਸੀਂ ਇੱਦਾਂ ਨਹੀਂ ਜਾਣਾ, ਸਾਨੂੰ ਪੈਸੇ ਦਿਓ, ਕੰਮ 'ਤੇ ਜਾਓ ਨਹੀਂ ਤਾਂ ਸਾਨੂੰ ਪੈਸੇ ਦਿਓ। ਅਸੀਂ ਕਿੱਦਾਂ ਕਿਸੇ ਕੋਲ ਮੰਗੀਏ ਚੀਜ਼ਾਂ, ਅਸੀਂ ਚੰਗੇ ਲੱਗਦੇ ਹਾਂ? ਬੱਚੇ ਦੀ ਪੜ੍ਹਾਈ ਬਹੁਤ ਔਖੀ ਹੋ ਗਈ ਆ। ਬੱਚਿਆਂ ਨੂੰ ਵੀ ਫਿਰ ਸਕੂਲ ਦਾ ਵੀ ਖਰਚਾ ਚਾਹੀਦਾ, ਐਡਮਿਸ਼ਨਾਂ ਵੀ ਉਹਨਾਂ ਦੇ ਦੇਣੀਆਂ ਪੈਂਦੀਆਂ, ਹਰ ਖਰਚੇ ਬੱਚਿਆਂ ਝੱਲਣੇ ਪੈਂਦੇ, ਆਟੋ ਦਾ ਕਿਰਾਇਆ ਵੀ ਦੇਣਾ ਪੈਂਦਾ। ਇਕੱਲੀ ਹੈਗੀ ਆ, ਉਹ ਇਕੱਲੇ ਕਮਾਉਂਦੇ ਸੀ ਕਿ ਮੈਂ ਘਰ ਵੇਖਦੀ, ਬੱਚਿਆਂ ਨੂੰ ਛੱਡ ਕੇ ਆਉਣਾ, ਲੈ ਕੇ ਵੀ ਆਉਣਾ। ਮਹੀਨਾ ਹੀ ਹੋਇਆ ਹਲੇ ਆਟੋ ਲਵਾਏ ਨੂੰ। ਛੋਟੇ ਬੱਚੇ ਕਹੀਦੇ ਸੀ, ਚਲੋ ਕਿਸੇ ਵੇਲੇ ਸਮਾਂ ਨਹੀਂ ਲੱਗਦਾ। ਛੋਟੇ ਬੱਚੇ ਨੂੰ ਘਰ ਵੇਖਣਾ ਪੈਂਦਾ, ਮੰਮੀ ਨੂੰ ਵੇਖਣਾ, ਨਹੀਂ ਛੱਡ ਸਕਦੀ ਇਕੱਲੇ ਉਹਨਾਂ ਨੂੰ, ਸਾਂਭਣਾ ਪੈਂਦਾ ਉਹਨਾਂ ਨੂੰ ਵੀ। ਕਿਸੇ ਵੇਲੇ ਮੰਮੀ ਜ਼ਿਆਦਾ ਢਿੱਲੇ ਹੋ ਜਾਂਦੇ, ਫਿਰ ਨਹੀਂ ਛੱਡ ਕੇ ਜਾਇਆ ਜਾਂਦਾ ਬੱਚਿਆਂ ਨੂੰ ਇਕੱਲੇ ਕਰਕੇ।
ਹੁਣ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਮਦਦ ਕਰਨ ਤੁਹਾਡੀ, ਉਹ ਵੀ ਸਾਂਝੀ ਕਰਦੇ ਹੋ। ਛੋਟੇ ਛੋਟੇ ਪਰਿਵਾਰ ਬੱਚੇ ਨੇ, ਕਿਸ ਤਰ੍ਹਾਂ ਮਦਦ ਹੋਣੀ ਚਾਹੀਦੀ ਹੈ ਤੁਹਾਡੀ?
ਛੋਟੇ ਛੋਟੇ ਬੱਚੇ ਆ, ਉਹੀ ਕਮਾਉਣ ਵਾਲੇ, ਅਸੀਂ ਖਾਣ ਵਾਲੇ ਹਾਂ। ਹੁਣ ਜਿੰਨੀ ਵੱਧ ਤੋਂ ਵੱਧ ਸੇਵਾ ਪਾਣੀ ਕਰੀਦਾ ਵਾ, ਸਾਡੀ ਮਦਦ ਕਰੋ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਪਰਿਵਾਰਕ ਮੈਂਬਰਾਂ ਨੇ ਕਿਹਾ ਵੀ ਪਰਿਵਾਰ ਦਾ ਇਕੱਲਾ ਕਮਾਊ ਪੁੱਤ ਸੀ ਜਿਹੜਾ ਅੱਜ ਮੰਜੇ ਤੇ ਪੈ ਗਿਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਭਾਈ ਜਿੰਨਾ ਕੋ ਤਿਲ ਫੁੱਲ ਸੇਵਾ, ਜਿੰਨਾ ਕੋ ਦਸਵੰਧ ਦੀ ਸੇਵਾ ਕਰ ਸਕਦਾ ਜ਼ਰੂਰ ਕਰਿਓ, ਕਿਉਂਕਿ ਪਰਿਵਾਰ ਦੇ ਹਾਲਾਤ ਬੜੇ ਮਾੜੇ ਨੇ। ਪਰਿਵਾਰ ਦੇ ਘਰ 'ਚ ਕਮਾਉਣ ਵਾਲਾ ਇਕੱਲਾ ਸ਼ਖਸ ਸੀ, ਹਜੇ ਪਤਾ ਨਹੀਂ ਪਰਮਾਤਮਾ ਨੇ ਕਦੋਂ ਇਹਨੂੰ ਠੀਕ ਕਰਨਾ, ਕਦੋਂ ਇਹਨੇ ਚੱਲਣਾ ਫਿਰਨਾ, ਫਿਰ ਕਮਾਈ ਕਰਨੀ। ਇਸ ਕਰਕੇ ਇਸ ਬੱਚਿਆਂ ਦੇ ਵੱਲ, ਛੋਟਿਆਂ ਵੱਲ ਜ਼ਰੂਰ ਵੇਖ ਕੇ ਜਿੰਨੀ ਤਿਲ ਫੁੱਲ ਸੇਵਾ ਹੁੰਦੀ ਹੈ ਜ਼ਰੂਰ ਕਰਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।